ਲਓ ਜੀ, ਸਤਿਗੁਰ ਵਾਲੇ ਨੇ ਤਾਂ ਲਾਤਾ ਜਮੀ ਧਮਾਕਾ ਜੀ। ਤੁਸੀਂ ਸੋਚੋਗੇ ਅੱਜ ਵੀ ਹੋ ਕੀ ਰਿਹਾ ਹੈ। ਅਸੀਂ ਕਹਿ ਰਹੇ ਹਾਂ ਵੀ ਦੀਵਾਲੀ ਆ ਰਹੀ ਹੈ, ਤਿਉਹਾਰ ਆ ਰਹੇ ਨੇ, ਅਸੀਂ ਇਹ ਸੋਚ ਰਹੇ ਹਾਂ ਵੀ ਹਰ ਇੱਕ ਗਾਹਕ ਦਾ ਫਾਇਦਾ ਕਰਾਂਗੇ ਜੀ। 500 ਦੇ ਚਾਰ ਸੂਟ ਆ, ਇਹ 3 ਦਿਨ ਵਾਸਤੇ ਸੇਲ ਹੈ ਜੀ। ਜਿਵੇਂ ਅੱਜ ਹੋ ਗਈ ਜੀ ਤਰੀਕ 12, 12, 13, 14, 3 ਦਿਨ ਵਾਸਤੇ ਲਾਤੀ ਸੇਲ ਸਤਿਗੁਰ ਵਾਲੇ ਨੇ। 500 ਰੁਪਏ ਦੇ ਚਾਰ। ਸੋਚਣ ਤੇ ਹੈਰਾਨ ਕਰ ਦਾਂਗੇ ਅਸੀਂ ਵੀ ਇੰਨਾ ਸਸਤਾ ਕਿੱਥੋਂ। 500 ਰੁਪਏ ਦੇ ਚਾਰ ਸੂਟ ਖਰੀਦ ਸਕਦੇ ਹੋ ਜੀ। ਆਹ ਦੇਖੋ ਜੀ, ਸਤਿਗੁਰਾਂ ਨੇ ਲਾਤਾ ਮੇਲਾ, ਲਾਤੇ ਧਮਾਕੇ। ਬਸ ਤੁਸੀਂ ਸੋਚੀ ਸੋਚੀ ਚੱਲੋਗੇ, ਜਿਹੜਾ ਸੋਚਦਾ ਰਹਿ ਗਿਆ ਸੋਚੀ ਜਾਊਗਾ, ਜਿਹੜਾ ਲੈ ਜਾਊਗਾ ਤੇ ਉਹ ਲੈ ਜਾਊਗਾ ਜੀ। 500 ਰੁਪਏ ਦੇ ਚਾਰ ਸੂਟ ਆ, 250-250 ਰੁਪਏ ਨੂੰ 3 ਦਿਨ ਵਾਸਤੇ। ਆਹ ਲਓ ਜੀ ਮੇਲੇ, 250-250 ਦਾ ਜੋੜਾ ਜੀ, 500 ਦੇ ਚਾਰ। ਦੇਖੋ, ਖਰੀਦੋ, ਇੱਕ ਤੋਂ ਇੱਕ ਨਵਾਂ। ਆਹ ਦੇਖੋ ਘੈਂਟ, ਤੁਸੀਂ ਸੋਚ ਨਹੀਂ ਸਕਦੇ ਇੰਨੇ ਸਸਤੇ 500 ਦੇ ਚਾਰ ਸੂਟ। ਇਹ ਮੈਚਿੰਗ ਆ ਗਿਆ, ਦੇਖੋ ਕਿੰਨਾ ਘੈਂਟ ਸੂਟ ਹੈ। ਮੈਂ ਕਹਿੰਦਾ ਇਹਦਾ ਰੇਟ ਹੀ ਇਕੱਲੇ ਦਾ 500 ਹੈ, ਆਪਾਂ ਨੇ ਦੇਣਾ ਜੀ 500 ਦੇ ਚਾਰ ਆ, ਸਿਰਫ 3 ਦਿਨ ਵਾਸਤੇ। ਜਿਵੇਂ ਅੱਜ 12 ਤਰੀਕ, 12, 13, 14, 3 ਦਿਨ ਵਾਸਤੇ ਮੇਲਾ ਸਤਿਗੁਰ ਵਾਲਿਆਂ ਤੋਂ ਲੁੱਟ ਲਓ। 500 ਦੇ ਚਾਰ ਸੂਟ ਆ, 10 ਸੂਟ 1250 ਦੇ 10 ਸੂਟ ਆ। ਦੇਖੋ ਜੀ, 10 ਸੂਟ 1250 ਰੁਪਏ ਦੇ, 125 ਰੁਪਏ ਦਾ ਸੂਟ ਆ।